ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮਾਛੀਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ।
ਚੱਲ ਪੁੱਤ।
ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ 'ਚ ਤੁਹਾਨੂੰ ਪਸ਼ੂ ਦਿਖਾਉਂਦੇ ਰਹੀਦਾ। ਅੱਜ ਇੱਕ ਚੰਗੇ ਦੁੱਧ ਵਾਲੀ ਝੋਟੀ, ਤਿਆਰ ਦੁੱਧ ਵਾਲੀ ਝੋਟੀ ਤੁਹਾਨੂੰ ਦਿਖਾਉਣ ਲੱਗਾ। ਡਿਟੇਲ 'ਚ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ ਸ਼ੁਰੂ 'ਚ ਵੈਸੇ ਹਰੇਕ ਵੀਡੀਓ 'ਚ ਹੀ ਹੁੰਦੀ ਹੈ ਵੀ ਪਸ਼ੂ ਖਰੀਦਣ ਲੱਗਿਆ ਹਿੰਮਤ ਕਰ ਲਿਆ ਕਰੋ, ਦੁੱਧ ਜਿੰਨਾ ਤਿਆਰ ਆ ਉਹ ਤੁਹਾਨੂੰ ਬਾਈ ਦੱਸ ਦੂਗਾ। ਉਹਨੂੰ ਬੇਸ਼ੱਕ 2 ਟਾਈਮ ਚੋ ਲਿਓ, 3 ਟਾਈਮ ਚੋ ਲਿਓ, ਤੁਸੀਂ ਚੋਣਾ, ਹਿੰਮਤ ਤੁਸੀਂ ਕਰਨੀ ਹੈ। ਪੱਕੇ ਜੇ ਹਵਾਨੇ ਦੀ ਝੋਟੀ ਹੈ ਦੋਸਤੋ, ਤੇ ਸ਼ਾਮ ਦਾ ਟਾਈਮ ਹੈ ਜਦੋਂ ਮੈਂ ਇਹ ਵੀਡੀਓ ਸ਼ੂਟ ਕਰ ਰਿਹਾ। ਆਓ ਜਾਣਕਾਰੀ ਲਈਏ, ਫਿਰ ਤੋਰਾਂਗੇ। ਇੱਕ ਚੀਜ਼ ਹੋਰ ਜੋ ਮੈਂ ਇਹਦੇ ਨਾਲ ਦੇਖ ਰਿਹਾ ਦੋਸਤੋ, ਇਹਦੇ ਨਾਲ ਮੇਲ ਕਾਫ ਹੈ, ਜੈਡ ਬਲੈਕ ਹੈ, ਢਾਂਚੇ ਸੋਹਣੇ ਦਾ ਬੱਚਾ ਹੈ। ਹਾਲਾਂਕਿ ਝੋਟੀ ਆਪ ਵੀ ਕੱਦ ਕਾਠ ਵਾਲੀ ਹੈ। ਸੋ ਆਓ ਜਾਣਕਾਰੀ ਬਾਈ ਤੋਂ ਲਈਏ। ਬਲਵਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਜਿਹੜੀ ਇਹ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ?
ਇਹ ਬਾਈ ਜੀ ਦੂਜਾ ਸੂਆ ਸੂਈ ਹੈ ਬਾਈ, ਇਹਨੂੰ ਸੂਈ ਨੂੰ 7-8 ਦਿਨ ਹੋ ਗਏ ਅੱਜ ਬਾਈ।
ਠੀਕ ਹੈ। ਇਸ ਟਾਈਮ ਹੁਣ ਦੁੱਧ ਜਿਹੜਾ ਬੰਦਾ ਤੋਲ ਸਕਦਾ?
ਤੋਲਣ ਵਾਲਾ ਬਾਈ 15 ਕਿਲੋ ਤੋਂ ਬਾਹਰ ਹੀ ਆ।
ਠੀਕ ਹੈ,
15 ਕਿਲੋ ਤੋਂ ਚਾਹੇ ਕੋਈ ਕੰਡੇ ਲਾ ਕੇ ਲੈ ਜਾਵੇ, ਦੁੱਧ ਦੀ ਤਾਂ ਝੋਟੀ ਦੀ 17-18 ਕਿਲੋ ਦੀ ਗਾਰੰਟੀ ਹੈ ਨੇ, 15-16 ਕਿਲੋ ਦੁੱਧ ਪਹਿਲੇ ਸੂਏ ਵਿੱਚ ਹੀ ਦਿੱਤਾ।
ਠੀਕ ਹੈ। ਕੀ ਡਿਮਾਂਡ ਰਹਿਣੀ ਬਲਵਿੰਦਰ?
ਹਾਂ, ਡਿਮਾਂਡ ਬਾਈ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਈਏ, 1,65,000 ਦੀ ਝੋਟੀ ਦੇਵਾਂਗੇ।
1.65 ਦੀ।
ਹਾਂ ਬਾਈ।
ਠੀਕ ਹੈ। ਸੋ ਦੋਸਤੋ ਦੁੱਧ ਬਾਈ ਕਹਿੰਦਾ ਵੀ ਇਹਦੇ ਥੱਲੇ 15 ਕਿਲੋ ਕੰਡੇ ਤੋਲ ਵਾਲਾ ਹੈ। ਬੇਸ਼ੱਕ 2 ਟਾਈਮ ਤੋਲ ਲਿਓ, 3 ਟਾਈਮ ਤੋਲ ਲਿਓ, ਜੋ ਤਿਆਰ ਦੁੱਧ ਆ ਉਹ ਤੁਹਾਨੂੰ ਦੱਸਦਾ। ਤੋਰੀ ਬਈ ਨੂੰ ਖੋਲੀ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਬਣਾਵਟ ਚੰਗੀ ਦਿਸਦੀ ਹੈ, ਹਾਈਟ ਵੀ ਸੋਹਣੀ ਹੈ ਦੋਸਤੋ, ਲੰਬਾਈ ਵੀ ਚੰਗੀ ਹੈ। ਬਾਕੀ ਬੱਚਾ ਬੜਾ ਸੋਹਣਾ ਇਹਦੇ ਨਾਲ ਹੈ ਤਾਂ ਮੇਲ ਕਾਫ। ਇਹਦੀ ਅਗਾੜੀ ਤੁਹਾਨੂੰ ਦਿਖਾਊਂਗਾ ਦੋਸਤੋ, ਪਿਛਲੇ ਥਣਾਂ ਨਾਲੋਂ ਹਾਲਾਂਕਿ ਪਸਮਾ ਚ ਪਿਛਲਾ ਥਣ ਜਿਹੜਾ ਉਹਦਾ ਸਾਈਜ਼ ਵੱਧ ਜਾਣਾ ਹੁੰਦਾ, ਪਰ ਹਾਲ ਦੀ ਘੜੀ ਜੇ ਦੇਖਦੇ ਹਾਂ ਤਾਂ ਅਗਾੜੀ ਵੀ ਚੰਗੀ ਦਿਸਦੀ ਹੈ, ਅਗਲੇ ਪਾਸੋਂ ਵੀ ਹਵਾਨਾ ਸੋਹਣਾ ਦਿਸਦਾ। ਸੋ ਇਹਦਾ ਤੁਸੀਂ ਸਟਰਕਚਰ ਦੇਖੋ। ਬਲਵਿੰਦਰ ਬਾਈ ਧਾਰਾਂ ਵੀ ਮਾਰਾਂਗੇ ਵੀਡੀਓ
ਹਾਂ ਬਾਈ ਚੋ ਦਿਆਂਗੇ ਜਗਜੀਤ, ਕੋਈ ਗੱਲ
ਤੇ ਦੋਸਤੋ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿਆਂਗੇ। ਇਹ ਇੱਕ ਆਈਡੀਆ ਹੀ ਹੁੰਦੇ ਆ, ਨਾਲੇ ਥੋੜੀ ਵੀਡੀਓ ਲੰਬੀ ਹੋ ਜਾਂਦੀ ਹੈ ਇਹਨਾਂ ਨਾਲ, ਪਰ ਫਿਰ ਵੀ ਵਾਰ-ਵਾਰ ਇਸ ਕਰਕੇ ਰਿਕੁਐਸਟ ਕਰੀਦੀ ਹੈ ਵੀ ਤੁਸੀਂ ਦੁੱਧ ਇੱਥੇ ਚੋ ਕੇ ਦੇਖ ਲਓਗੇ ਤਾਂ ਤੁਹਾਨੂੰ ਵੀ ਵਿਸ਼ਵਾਸ ਬਣਿਆ ਰਹੂਗਾ ਜਿਹੜਾ ਪਸ਼ੂ ਤੁਸੀਂ ਖਰੀਦ ਰਹੇ ਹੋ। ਸਿੰਗ ਦੀ ਸ਼ੇਪ ਤੁਸੀਂ ਦੇਖ ਸਕਦੇ ਹੋ, ਕੁੰਡੇ ਸਿੰਗ ਹੈ। ਥਣ ਦੋਸਤੋ ਚਾਰੇ ਬਿਲਕੁਲ ਇੱਕੋ ਜਿਹੇ ਹੈ। ਬਾਕੀ ਹਵਾਨਾ ਜਿਹੜਾ ਉਹ ਤੁਸੀਂ ਇਹਦਾ ਦੇਖੋ। ਰੋਕੀ ਬਈ ਇੱਥੇ ਮਾੜਾ ਇੱਧਰ ਨੂੰ ਮੂੰਹ ਕਰਕੇ ਰੋਕ ਲਾ। ਉਹ ਹਵਾਨਾ ਦੋਸਤੋ ਜੋ ਤੁਰਦੀ ਹੈ ਉਦੋਂ ਬਹੁਤ ਸੋਹਣਾ ਦਿਖਾਉਂਦੀ ਹੈ।
ਨੀ। ਓਏ
ਅਗਾੜੀ ਦੇਖ ਸਕਦੇ ਹੋ, ਇਧਰੋਂ ਤੁਸੀਂ ਹੁਣ ਇਹਦਾ ਹਵਾਨਾ ਦੇਖੋ। ਜਾਣ ਦੇ ਬਲਵਿੰਦਰ ਹੌਲੀ ਹੌਲੀ ਬਈ। ਸੋ ਪਸਮਾ ਕਰਕੇ ਤੁਹਾਨੂੰ ਥਣ ਦੁਬਾਰਾ ਦਿਖਾਵਾਂਗੇ, ਤੋਰਾਂਗੇ ਵੀ ਜਦੋਂ ਪਸਮ ਆਊਗੀ, ਕਿਉਂਕਿ ਪਸਮਾ ਚ ਹਵਾਨਾ ਹੋਰ ਟਾਈਟ ਹੋ ਜਾਂਦਾ ਹੁੰਦਾ ਪਸ਼ੂ, ਜਿਹੜਾ ਦੁੱਧ ਵਾਲਾ ਪਸ਼ੂ ਉਹ ਹੋਰ ਉੱਤਰ ਆਉਂਦਾ ਹਵਾਨੇ ਦੇ ਵਿੱਚ।
ਸੋ ਹੁਣ ਦੇਖੋ ਹਵਾਨੇ ਦਾ ਡਿਜ਼ਾਈਨ ਪੂਰੀ ਫਸੀ ਵੀ ਹੈ ਤੇ ਸ਼ਾਮ ਦੇ ਟਾਈਮ ਇਹ ਵੀਡੀਓ ਬਣ ਰਹੀ ਹੈ, ਚੀਜ਼ ਧਿਆਨ 'ਚ ਰੱਖ ਲਓ ਜੀ। ਚਵਾਈ ਦਾ ਟਾਈਮ ਲਗਭਗ ਹੋਇਆ ਹੀ ਪਿਆ, ਉਸ ਹਿਸਾਬ ਤੇ ਆਪਾਂ ਇਹਦੀ ਵੀਡੀਓ ਸ਼ੂਟ ਕਰ ਰਹੇ ਹਾਂ। ਬਲਵਿੰਦਰ ਮਾੜੀ ਪੂਛ ਫੜ ਕੇ ਹੱਕੀ ਬਾਈ। ਸੋ ਦੱਸੋ ਹੁਣ ਫੇਰ ਹਵਾਨਾ ਦੇਖ ਸਕਦੇ ਹੋ, ਇਦਾਂ ਦਾ ਹਵਾਨਾ। ਛੱਡ ਦੇ ਬਾਈ। ਸੋ ਥਣਾਂ ਬਾਰੇ ਗੱਲ ਕੀਤੀ ਸੀ, ਇੱਥੋਂ ਤੁਸੀਂ ਦੇਖ ਲਓ। ਛੱਡ ਲਾ ਬਾਈ ਬੱਚਾ। ਸੋ ਬੱਚਾ ਇਹਦੇ ਨਾਲ ਕੱਟਾ ਹੈ ਤੇ ਜੈਡ ਬਲੈਕ ਹੈ। ਮੱਝ ਦੀ ਪੂਛ ਚ ਹਾਲਾਂਕਿ ਦੋ ਕੁ ਵਾਲ ਵਾਈਟ ਹੈਗੇ ਆ। ਸੋ ਦੋਸਤੋ ਤੋੜ ਕੇ ਦਿਖਾ ਦਿੰਨੇ ਆ, ਪਸਮਾ ਕੰਪਲੀਟ ਹੈ, ਬਾਕੀ ਧਾਰਾਂ ਮਾਰਾਂਗੇ ਬਾਲਟੀ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਉਹ ਅਗਾੜੀ ਇਹਦੀ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਇਹਦੀ ਚੰਗੀ ਦਿਸਦੀ ਹੈ ਤੇ ਹੁਣ ਵੀ ਥਣ ਦਾ ਸਾਈਜ਼ ਪਸਮਾ 'ਚ ਵੀ ਤੁਸੀਂ ਦੇਖੋਗੇ ਅਗਾੜੀ ਜਿਹੜੀ ਉਹ ਚੰਗੀ ਸੋਹਣੀ ਦਿਸਦੀ ਹੈ। ਸੋ ਬਾਕੀ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ ਵੀ ਕਿੱਦਾਂ ਦਾ ਦੁੱਧ ਇਸ ਟਾਈਮ ਥਣਾਂ ਦੇ ਵਿੱਚੋਂ ਕਿੱਦਾਂ ਦੀਆਂ ਧਾਰਾਂ ਆਉਂਦੀਆਂ। ਚੋਣਾ ਤੁਸੀਂ ਆ ਪਸ਼ੂ ਨੂੰ, ਦੋ ਟਾਈਮ ਚੋਇਓ, ਚੰਗੇ ਦੁੱਧ ਵਾਲੀ ਝੋਟੀ ਹੈ ਤਾਂ ਚੋ ਕੇ ਖਰੀਦੋਗੇ ਤੁਹਾਨੂੰ ਵਿਸ਼ਵਾਸ ਬਣਿਆ ਰਹੂਗਾ। ਬਲਵਿੰਦਰ ਬਾਈ ਮਾਰਦੀ ਧਾਰ। ਸੋ ਖਾਲੀ ਬਾਲਟੀ ਦੇਖ ਲਓ ਦੱਸੋ, ਠੀਕ ਹੈ ਬਾਈ। ਧਾਰਾਂ ਆਪਾਂ ਚੈੱਕ ਕਰਦੇ ਹਾਂ। ਅਗਲੇ ਥਣਾਂ ਚੋਂ ਅਗਾੜੀ ਚੋਂ ਧਾਰਾਂ ਤੁਸੀਂ ਦੇਖ ਲਓ। ਬਲਵਿੰਦਰ ਪਿਛਲੇ ਥਣਾਂ ਚੋਂ ਮਾਰੀ ਧਾਰਾਂ ਬਾਈ, ਇਹ ਪਿਛਲੇ ਥਣਾਂ ਚੋਂ ਧਾਰਾਂ, ਠੀਕ ਹੈ। ਚਵਾਈ ਚੰਗੀ ਦਿਸਦੀ ਹੈ ਤਾਂ ਛੇਤੀ ਇਹ ਚੋਈ ਜਾਣੀ ਹੈ। ਕੱਲੇ ਅਗਾੜੀ ਚੋਊਗਾ ਬਾਈ ਪਹਿਲਾਂ ਤੁਹਾਨੂੰ, ਕੱਲੇ ਅਗਲੇ ਥਣ ਜਿਹੜੇ ਆ ਉਹ ਮੈਂ ਦਿਖਾ ਦੂੰ, ਥੋੜਾ ਜ਼ੂਮ ਕਰ ਲੈਂਦੇ ਆਪਾਂ ਤਾਂ ਕਿ ਤੁਹਾਨੂੰ ਜਿਹੜਾ ਉਹ ਪ੍ਰੋਪਰ ਇਹਦੀ ਅਗਾੜੀ ਦਿਸਦੀ ਰਹੇ। ਪਹਿਲਾਂ ਕੱਲੀ ਅਗਾੜੀ ਚੋਈ ਬਈ।
ਹਾਂ ਬਾਈ ਦਿਖਾ।
ਗਾੜੀ ਚੋ ਕੇ ਦਿਖਾ ਦੂ। ਬਗਲ ਨਹੀਂ ਦਿਖਾ।
ਉਹ ਦੇਖਾਂਗੇ ਅਗਾੜੀ ਦੇ ਵਿੱਚ ਕਿੱਦਾਂ ਦਾ ਦੁੱਧ ਰਹਿੰਦਾ।
ਬਣਤਰ ਵੀ ਮੱਝ ਦੀ ਚੰਗੀ ਹੈ ਦੋਸਤੋ। ਬਾਕੀ ਦੂਜਾ ਸੂਆ ਝੋਟੀ ਹੈ, ਪੰਜ ਚਾਰ ਸੂਏ ਬੇਫਿਕਰੀ ਨਾਲ ਤੁਸੀਂ ਇਹ ਤੋਂ ਬੱਚੇ ਲੈ ਸਕਦੇ ਹੋ। ਤੁਹਾਨੂੰ ਕੱਟਾ ਵੀ ਦੁਬਾਰਾ ਦਿਖਾਊਂਗਾ, ਹਾਲਾਂਕਿ ਅੱਜ ਦੇ ਟਾਈਮ 'ਚ ਸੀਮਨ ਜਿਹੜਾ ਉਹ ਚੰਗੇ ਚੰਗੇ ਝੋਟਿਆਂ ਦਾ ਆਉਂਦਾ, ਉਹਦੇ ਕਰਕੇ ਬਾਹਲਾ ਕੱਟਿਆਂ ਨੂੰ ਸਾਂਭਣ ਦਾ ਫਾਇਦਾ ਨਹੀਂ ਹੁੰਦਾ, ਪਰ ਫਿਰ ਵੀ ਜੇ ਚੰਗੇ ਬੱਚੇ ਕੋਈ ਮੱਝ ਪਾਉਂਦੀ ਹੈ ਤਾਂ ਉਹਦਾ ਫਾਇਦਾ ਹੀ ਹੁੰਦਾ ਫਾਰਮਰ ਨੂੰ। ਕਰਦੀ ਟੇਢੀ ਜੀ ਬਾਲਟੀ ਦਿਖਾ ਦੀ।
ਉਰੇ ਲੈ ਆਈ ਬਾਲਟੀ ਚੱਕ ਕੇ ਕੋਈ।
ਦੋਸਤੋ ਅਗਾੜੀ 'ਚ ਦੁੱਧ ਦੇਖੋ, ਮੈਂ ਇਹ ਗੱਲ ਪਹਿਲਾਂ ਵੀ ਐਡ ਕੀਤੀ ਸੀ ਵੀ ਇਹਦੀ ਅਗਾੜੀ ਚੰਗੀ ਹੈ। ਤੁਸੀਂ ਇਹਦੇ ਅਗਾੜੀ 'ਚ ਹੀ ਦੁੱਧ ਦੇਖ ਲਓ, ਲਗਭਗ ਕਰਮ ਵਾਲੀ ਨੇ ਬਾਲਟੀ ਨੇੜ ਕਰਤੀ ਹੈ। ਲੈ ਚੱਲ ਬਈ। ਸੋ ਬਾਕੀ ਦੋਸਤੋ ਹੁਣ ਮੈਂ ਵੀਡੀਓ ਕੱਟ ਕੇ ਬਣਾਉਂਗਾ, ਮੈਂ ਸਿਰਫ ਤੁਹਾਨੂੰ ਅਗਾੜੀ ਚੈੱਕ ਕਰਾਉਣੀ ਸੀ। ਤੁਸੀਂ ਫਾਈਨਲ ਆਪ ਦੁੱਧ ਚੋ ਲਓਗੇ ਤੇ ਬਲਵਿੰਦਰ ਬਾਈ ਚੋਊਗਾ, ਤੋਂ ਬਾਅਦ ਚ ਬਾਲਟੀ ਭਰੀ ਇੱਥੇ ਆਪਣੇ ਸਾਹਮਣੇ ਫੇਰ ਆ ਜਾਣੀ। ਸੋ ਦੋਸਤੋ ਵੈਸੇ ਤਾਂ ਆਪਾਂ ਨੂੰ ਪਤਾ ਵੀ ਪਿਛਲੇ ਥਣਾਂ ਚ ਮੱਝ ਦੇ ਦੁੱਧ ਚੰਗਾ ਹੁੰਦਾ, ਤੇ ਇਹ ਵੈਸੇ ਬਾਲਟੀ ਜਿਹੜੀ ਅਗਾੜੀ ਨੇ ਨੇੜ ਕਰਤੀ ਸੀ, ਫਿਰ ਵੀ ਤੁਸੀਂ ਦੇਖ ਸਕਦੇ ਹੋ ਇਹ ਕਰਮ ਵਾਲੀ ਨੇ ਭਰਤੀ ਹੈ। ਬਾਕੀ ਦੁੱਧ ਕਿੰਨਾ ਕੁ ਤੁਸੀਂ ਚੋ ਸਕਦੇ ਹੋ ਤੁਹਾਡੀ ਸਮਝ।
ਹਜੇ ਵੀ ਪਿਆ ਬਾਈ ਬੱਚੇ ਨੂੰ ਛੱਡਣ ਨੂੰ ਦੁੱਧ ਤਾਂ ਜਗਜੀਤ।
ਸੋ ਇਹ ਦੇਖ ਲਓ, ਤੇ ਤੁਹਾਨੂੰ ਮੈਂ ਥਣ ਵੀ ਇੱਕ ਵਾਰ ਦਿਖਾ ਦਿਆਂ ਕਿਉਂਕਿ ਹਜੇ ਤੁਹਾਨੂੰ ਭਰੇ ਥਣ ਦਿਸਣਗੇ। ਇਹ ਪਿਛਲੇ ਥਣਾਂ ਦੇ ਵਿੱਚ ਤੁਸੀਂ ਦੁੱਧ ਜਿਹੜਾ ਉਹ ਨੋਟ ਕਰ ਲਓ। ਥੋੜਾ ਜਿਹਾ ਨੇੜੇ ਕਰਦਾ ਮੈਂ ਕੈਮਰਾ। ਸੋ ਇਹ ਤੁਸੀਂ ਹੁਣ ਥਣਾਂ ਦੇ ਵਿੱਚ ਦੁੱਧ ਦਾ ਅੰਦਾਜ਼ਾ ਲਾ ਲਓ, ਹਾਲਾਂਕਿ ਪਿਛਲੇ ਥਣ ਜਿਹੜੇ ਉਹ ਹਜੇ ਉਵੇਂ ਪਏ ਆ ਜਿਹੜੇ ਚੋਣ ਵਾਲੇ। ਸੋ ਆਸ ਆ ਦੋਸਤੋ ਇਸ ਟਾਈਮ ਵੀ ਸੋਹਣਾ ਦੁੱਧ ਹੈ ਤੇ ਦੁੱਧ ਹੋਰ ਵੀ ਸੋਹਣਾ ਦੇਊਗੀ ਕਿਉਂਕਿ ਹਜੇ ਤਾਜ਼ੀ ਸੂਈ ਹੈ ਤਾਂ ਦੁੱਧ ਇਹ ਵਧੂਗੀ ਬੱਚਾ।
ਬਾਲਟੀ 'ਚ ਵੀ ਜਗਜੀਤ ਪੂਰਾ ਚੰਗਾ ਦੁੱਧ ਪੈਂਦਾ ਬਾਈ, ਉਵੇਂ 5-6 ਕਿਲੋ ਵਾਲੀ ਬਾਲਟੀ ਨਹੀਂ।
ਠੀਕ ਹੈ।
ਹਾਂ।
ਸੋ ਇਹ ਬਾਲਟੀ ਥੋੜੀ ਜੀ, ਇਹਦਾ ਨੰਬਰ ਬਹੁਤੇ ਵੀਰ ਜਿਹੜੇ ਮਾਹਰ ਆ ਉਹ ਨੰਬਰ ਤੋਂ ਵੀ ਜੱਜਮੈਂਟ ਕਰ ਲੈਂਦੇ ਵੀ ਕਿੰਨਾ ਨੰਬਰ ਬਾਲਟੀ ਹੋਊ। ਫਿਰ ਵੀ ਦੁੱਧ ਤਾਂ ਤੁਸੀਂ ਆ ਕੇ ਚੋ ਕੇ ਦੇਖੋਗੇ ਤੇ ਚੰਗੇ ਦੁੱਧ ਵਾਲੀ ਇੱਕ ਮੱਝ ਤੁਹਾਨੂੰ ਦਿਖਾਈ ਹੈ। ਧੰਨਵਾਦ।